ਕਿ ਐਨ ਆਰ ਆਈ ਫੰਡ ਬਹੁਤ ਆਇਆ ਇਹਨਾਂ ਪਿੰਡਾਂ 'ਚ, ਹਰਿਆਣੇ ਤੋਂ ਭਰ ਭਰ ਕੇ ਟਰੱਕ, ਮਾਲਵੇ ਤੋਂ, ਇਹਨਾਂ ਲੋਕਾਂ ਦੇ ਕਹਿੰਦੇ ਘਰ ਭਰ ਲਏ ਆਪਣੇ ਰਾਸ਼ਨ ਨਾਲ। ਸੱਚ ਹੈ ਗੱਲ?
ਤੇ ਅਸੀਂ ਅੰਬ ਨੇ ਤੁਹਾਡੇ ਅੰਦਰ ਵੜ ਕੇ ਨਾ ਵਿਖਾ ਦਿੰਦੇ, ਪਰ ਤਾਂ ਧਿਆਨ ਰੱਖਿਓ ਕਿ ਛੱਤ ਨਾ ਡਿੱਗ ਪੈਂਦੀ ਹੋਵੇ ਤੁਹਾਡੇ ਉੱਤੇ। ਅੰਦਰ ਵੜਨ ਲੱਗੇ ਤੁਸੀਂ ਝਿਜਕੋਗੇ। ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਰਹਿਣ ਡਿਆ। ਸੱਪ ਸਲੂਪੀਆਂ, ਸੱਪ ਜਿੰਨੇ ਦਰਿਆ ਦੇ ਸਾਰੇ ਇਹ ਪਿੰਡ ਦੇ ਵਿੱਚ ਆਣ ਵੜੇ ਆ। ਇਹ ਤਾਂ ਆ ਵੀ ਇੱਦਾਂ ਲੜ ਪੈਂਦੇ ਆ, ਛਿੱਤਰੋ ਛਿੱਤਰੀ ਹੋ ਪੈਂਦੇ, ਦੂਜਿਆਂ ਦਾ ਉਹ ਖਾ ਗਿਆ, ਦੂਜਿਆਂ ਦਾ ਉਹ ਖਾ ਗਿਆ, ਸੈਂਟਰ ਖਾ ਗਿਆ, ਮਰ ਗਏ, ਮਰ ਗਏ, ਮਰ ਗਏ। ਕਿੱਧਰ ਜਾਂਦਾ ਸਾਡਾ ਟੈਕਸ ਦਾ ਪੈਸਾ? ਤੀਲਾਂ ਵਾਲੀ ਡੱਬੀ ਤੋਂ ਲੈ ਕੇ ਹਵਾਈ ਜਹਾਜ਼ ਤੱਕ ਅਸੀਂ ਟੈਕਸ ਦਿੰਦੇ ਆ।
ਕਈ ਲੋਕ ਕਹਿ ਰਹੇ ਨੇ ਕੁਦਰਤੀ ਮਾਰ ਹੈ, ਕੁਦਰਤੀ ਮਾਰ ਹੈ ਜਿਹੜੇ ਹਰ ਸਾਲ ਹੜ੍ਹ ਆਉਂਦੇ ਤੁਹਾਡੇ।
ਨਹੀਂ ਜੀ, ਇਹ ਕੁਦਰਤੀ ਮਾਰ ਨਹੀਂ, ਸਾਨੂੰ ਜਾਣਬੁੱਝ ਕੇ ਮਾਰ ਰਹੇ ਜੀ।
ਅੱਛਾ।
ਦੋ ਹਜ਼ਾਰ ਪੱਚੀ ਦਾ ਜਿਹੜਾ ਐਕਟ ਬਿੱਲ ਇਹਨਾਂ ਲਿਆਂਦਾ ਵਾ ਆ, ਬਿਜਲੀ ਸੋਧ ਬਿੱਲ, ਉਹਦੇ ਤੇ ਸਾਡੀ ਬਿਜਲੀ ਪ੍ਰਾਈਵੇਟ ਕਰ ਰਹੇ ਜੀ। ਸਾਡੀ ਜ਼ਮੀਨ ਖੋਹਣ ਦੀਆਂ ਤਿਆ- ਸਾਡੇ ਤੋਂ ਜ਼ਮੀਨ ਖੋਹਣ ਦੀਆਂ ਤਿਆਰੀਆਂ ਜੀ, ਕਿਸੇ ਨਾ ਕਿਸੇ ਤਰ੍ਹਾਂ ਤੰਗ ਕਰੋ, ਜ਼ਮੀਨਾਂ ਨੂੰ ਛੱਡ ਜਾਣ।
ਮਰਨ ਨਾਲੋਂ ਤਾਂ ਠੀਕ ਹੈ ਜ਼ਮੀਨਾਂ ਹੀ ਦੇ ਦਿਓ ਉਹਨਾਂ ਨੂੰ।
ਮਰਨਾ ਤਾਂ ਠੀਕ ਹੈ ਜੀ, ਪਰ ਇਹ ਸਾਨੂੰ ਪਤਾ, ਤੁਹਾਨੂੰ ਪਤਾ ਪੁਰਖਿਆਂ ਤੋਂ ਮਿਲੀ ਮਿਲੀ ਕਿਸ ਤਰ੍ਹਾਂ। ਅਸੀਂ ਮਰ- ਅਸੀਂ ਮਰ ਜਾਂਗੇ ਪਰ ਜ਼ਮੀਨ ਨਹੀਂ ਛੱਡਾਂਗੇ, ਜਿੰਨਾ ਚਿਰ ਸਾਡੇ ਸਵਾਸ ਆ ਲੜਾਂਗੇ। ਅਸੀਂ ਸ਼ਹੀਦਾਂ ਦੀ ਕੌਮ ਦੇ ਵਿੱਚੋਂ ਪੈਦਾ ਹੋਏ ਆ ਤੇ ਚੀਚੀ ਨਾਲ ਲਾ ਕੇ ਲਹੂ ਅਸੀਂ ਸ਼ਹੀਦੀਆਂ ਨਹੀਂ ਪਾਉਣ ਵਾਲੇ, ਅਸੀਂ ਧੌਣ ਲੁਹਾ ਕੇ ਸ਼ਹੀਦੀਆਂ ਪਾਵਾਂਗੇ।
ਸਰਕਾਰ ਵੱਲੋਂ ਇੰਨੀ ਵਧੀਆ ਪਾਲਿਸੀ ਦਿੱਤੀ ਤੁਹਾਡੇ ਪਿੰਡਾਂ ਨੂੰ ਹੜ੍ਹਾਂ ਦੌਰਾਨ, ਜਿਸ ਦਾ ਖੇਤ ਉਸ ਦਾ ਰੇਤ, ਕਰੋੜਾਂ ਰੁਪਈਆ ਤੁਸੀਂ ਰੇਤ 'ਚ ਬਣਾ ਰਹੇ ਹੋ, ਹਲੇ ਕਹਿ ਰਹੇ ਹੋ ਅਜੇ ਸਾਡੇ ਕੋਲ ਕੁਝ ਹੈ ਹੀ ਨਹੀਂ।
ਅੱਜ ਪਹਿਲਾਂ ਤਾਂ ਮੈਂ ਤੁਸੀਂ ਪੱਤਰਕਾਰ ਜੇ ਆਏ ਨੂੰ ਤੁਸੀਂ ਕੈਮਰਾ ਮਾਰ ਕੇ ਵੇਖ ਲਓ, ਇਹਨਾਂ ਦੇ ਵਿੱਚੋਂ ਕੋਈ ਟਰੈਕਟਰ ਟਰਾਲੇ ਵਾਲਾ ਵੀ ਨਹੀਂਗਾ। ਇਹਨਾਂ ਝੋਲੀਆਂ 'ਚ ਪਾ ਕੇ ਰੇਤ ਖੜਨੀ ਆ।
ਪੰਜਾਬ ਦੇ ਵਿੱਚ ਬੀਤੇ ਦਿਨੀਂ ਜੋ ਹੜ੍ਹ ਆਏ ਨੇ, ਹੜ੍ਹਾਂ ਨੇ ਸੱਤ ਜ਼ਿਲ੍ਹੇ ਪ੍ਰਭਾਵਿਤ ਕੀਤੇ ਨੇ, ਜਿਸ ਦੇ ਵਿੱਚ ਕਿ ਕਾਫੀ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ, ਖੇਤਾਂ ਵਿੱਚ ਪਾਣੀ ਭਰ ਗਿਆ। ਹੁਣ ਉਹਨਾਂ ਪਿੰਡਾਂ ਦੇ ਵਿੱਚ ਪਾਣੀ ਤਾਂ ਰੁਕ ਗਿਆ, ਪਰ ਖੇਤਾਂ ਵਿੱਚ ਰੇਤ ਭਰੀ ਹੋਈ ਹੈ, ਬਿਜਾਈ ਦਾ ਸਮਾਂ ਹੈ, ਪਰ ਇਸ ਵੇਲੇ ਸਰਕਾਰਾਂ ਵੱਲੋਂ ਦਾਅਵੇ ਨੇ। ਦੂਜੇ ਪਾਸੇ ਪਿਛਲੇ ਦਿਨੀਂ ਗਾਇਕਾਂ ਨੇ ਬਹੁਤ ਵਾਅਦੇ ਕੀਤੇ ਕਿ ਅਸੀਂ ਹਲਕੇ ਦੇ ਹਰ ਪਿੰਡ ਨੂੰ ਗੋਦ ਲੈ ਲਿਆ, ਤਾਂ ਕਈ ਗਾਇਕਾਂ ਸਾਹਮਣੇ ਆਏ ਸੀ, ਦੂਜੇ ਪਾਸੇ ਵੱਖ-ਵੱਖ ਪਾਰਟੀਆਂ ਦੇ ਲੀਡਰ ਵੀ। ਪਰ ਅਸੀਂ ਅੱਜ ਤਰਨ ਤਾਰਨ ਦੇ ਹਲਕਾ ਪੱਟੀ ਦੇ ਪਿੰਡ ਜੱਲੋਕੇ ਆਏ ਹੋਏ ਹਾਂ, ਜਿੱਥੇ ਕਿ ਸੰਸਥਾਵਾਂ ਅੱਜ ਇਹਨਾਂ ਨੂੰ ਕਣਕ ਦਾ ਬੀਜ ਤੇ ਕੰਬਲ ਤੇ ਹੋਰ ਵੀ ਸਮਾਨ ਵੰਡਣ ਵਾਸਤੇ ਆਏ ਸੀ। ਕਾਫੀ ਜਿਹੜੀ ਮਾਇਆ ਵੀ ਵੰਡੀ ਗਈ ਹੈ, ਤਾਂ ਲੋਕ ਜਿਹੜੇ ਆ, ਬ- ਕਿਸਾਨ ਸੀ, ਛੋਟੇ ਕਿਸਾਨ, ਉਹ ਆਪਣੇ ਘਰਾਂ ਨੂੰ ਬੀਜ ਲੈ ਕੇ ਜਾ ਰਹੇ ਨੇ ਕਿ ਖੇਤਾਂ ਦੇ ਵਿੱਚ ਬਿਜਾਈ ਕਰਨੀ ਹੈ, ਕਿਉਂਕਿ ਇਹਨਾਂ ਅ, ਪਿੰਡਾਂ ਦੇ ਵਿੱਚ ਕਾਫੀ ਮਾਰ ਪੈਂਦੀ ਹੈ, ਤਾਂ ਮਾਰ ਦੇ ਕਾਰਨ ਇਹਨਾਂ ਪਿੰਡਾਂ ਦੇ ਵਿੱਚ ਕਾਫੀ ਵੱਡਾ ਨੁਕਸਾਨ ਹੋ ਜਾਂਦਾ ਹੈ। ਤਾਂ ਇਸ ਨੂੰ ਲੈ ਕੇ ਸੰਸਥਾਵਾਂ ਦੇ ਜਿਹੜੇ ਅ, ਮੈਂਬਰ ਨੇ ਉਹ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਰਵਿੰਦਰ ਜੀ, ਜਿਹੜੀ ਤੁਸੀਂ ਅੱਜ ਲੈ ਕੇ ਆਏ ਹੋ, ਪਹਿਲਾਂ ਵੀ ਕਾਫੀ ਸਮਾਨ ਤੁਸੀਂ ਇਹਨਾਂ ਪਿੰਡਾਂ 'ਚ ਵੰਡਿਆ, ਅੱਜ ਨਗਦ ਰਾਸ਼ੀ ਵੰਡੀ ਜਾ ਰਹੀ ਹੈ, ਕਣਕ ਦਾ ਬੀਜ ਵੰਡਿਆ ਜਾ ਰਿਹਾ ਹੈ, ਕੰਬਲ ਹੀ ਵੰਡੇ ਜਾ ਰਹੇ ਨੇ। ਇਹਨਾਂ ਪਿੰਡਾਂ ਦੇ ਵਿੱਚ ਦੱਸਿਆ ਕਿ ਹੋਰ ਸੰਸਥਾਵਾਂ ਥੋੜ੍ਹਾ ਏਰੀਆ ਪਿੱਛੇ ਰਹਿ ਜਾਂਦਾ ਹੈ, ਬਹੁਤ ਘੱਟ ਪਹੁੰਚੀਆਂ ਨੇ। ਇਹਨਾਂ ਪਿੰਡਾਂ ਦੇ ਵਿੱਚ ਕਿੰਨੀ ਕੁ ਲੋੜ ਸੀ? ਤੁਸੀਂ ਪੂਰਾ ਅ, ਲਿਸਟ ਬਣਾਈ ਹੈ ਕਿ ਹੋਰ ਪਿੰਡਾਂ ਤਾਂ ਬਹੁਤ ਕੁਝ ਪਹੁੰਚ ਗਿਆ, ਪਰ ਇਹਨਾਂ ਪਿੰਡਾਂ 'ਚ ਕੁਝ ਨਹੀਂ ਪਹੁੰਚਿਆ?
ਦੇਖੋ, ਜ਼ਿਆਦਾਤਰ ਜਾਣਕਾਰੀ ਨਾ ਹੋਣ ਕਾਰਨ ਤੇ ਜੀ ਲੋਕੀ ਜਿਹੜੇ ਬਾਹਰੋਂ ਆਉਂਦੇ ਸੀ ਉਹ ਬਾਰ-ਬਾਰ ਬੰਨਾਂ ਤੇ ਵੰਡ ਕੇ ਮੁੜ ਜਾਂਦੇ ਸੀ, ਪਰ ਅਸੀਂ ਸੰਪਰਕ ਸਾਧ ਕੇ ਬਾਰਡਰ ਨੇੜਲੇ ਪਿੰਡਾਂ ਵਿੱਚ ਜਿੱਥੇ ਪਹੁੰਚ ਨਹੀਂ ਸੀ ਹੁੰਦੀ, ਪਹਿਲਾਂ ਵੀ ਇੱਥੇ ਪ੍ਰਭ ਆਸਰਾ ਨੇ ਭਾਵੇਂ ਰੈਸਕਿਊ ਦਾ ਕੰਮ ਸੀ, ਉਹਦੀ ਸੇਵਾ ਸੀ, ਫਿਰ ਅਸੀਂ ਰਾਸ਼ਨ ਲੈ ਕੇ ਬਾਰਡਰ ਦੇ ਉਹਨਾਂ ਪਿੰਡਾਂ ਵਿੱਚ ਪਹੁੰਚੇ। ਇਹ ਤਰਨ ਤਾਰਨ ਦੇ ਜੱਲੋਕੇ ਇਸ ਪਿੰਡ ਵਿੱਚ ਵੀ ਆਏ। ਸੋ ਇਸੇ ਤਰ੍ਹਾਂ ਜਿਹੜਾ ਹੁਣ ਕਣਕ ਦਾ ਬੀਜ ਵੰਡਿਆ ਜਾ ਰਿਹਾ ਪ੍ਰਭਾਵਿਤ ਖੇਤਰਾਂ ਦੇ ਪਿੰਡਾਂ ਵਿੱਚ, ਭਾਵੇਂ ਫਿਰੋਜ਼ਪੁਰ, ਗੁਰਦਾਸਪੁਰ, ਅਸੀਂ ਜਿੰਨੇ ਵੀ ਹੋਰ ਤਰਨ ਤਾਰਨ ਜਿਹੜੇ ਵੀ ਖੇਤਰ ਦੇ ਪਿੰਡ ਨੇ, ਸਾਰਿਆਂ ਦੇ ਵਿੱਚ ਕੋਸ਼ਿਸ਼ ਕੀਤੀ ਹੈ। ਸੋ ਇੱਥੋਂ ਹੁਣ ਸਾਨੂੰ ਸੁਨੇਹਾ ਗਿਆ ਸੀ ਕਿ ਪੂਰਾ ਹੀ ਪਿੰਡ ਨੂੰ ਲੋੜ ਹੈ, ਸੋ ਜਿੰਨੀ ਵੀ ਜ਼ਮੀਨ ਬਣਦੀ ਹੈ ਉਹਦੇ ਅਨੁਸਾਰ ਤਿੰਨ ਸੌ ਦੇ ਕਰੀਬ ਅਸੀਂ ਕੱਟਾ ਕਣਕ ਦਾ ਲੈ ਕੇ ਆਏ ਹਾਂ। ਨਾਲ ਨਾਲ ਡੀਜ਼ਲ ਅਤੇ ਖਾਦ ਦੇ ਲਈ ਵਿੱਤੀ ਸਹਾਇਤਾ ਵੀ ਦੇ ਰਹੇ ਹਾਂ। ਇਹ ਇਹ ਖੁਦ ਅੰਨਦਾਤਾ ਨੇ, ਇਹਨਾਂ ਨੂੰ ਕੋਈ ਉਪਕਾਰ ਨਹੀਂ ਕਰ ਰਹੇ, ਪਰ ਅੱਜ ਜੇ ਬਿਪਤਾ ਦੀ ਘੜੀ ਆਈ ਹੈ, ਜੇ ਸਰਕਾਰਾਂ ਨੇ ਬਾਂਹ ਨਹੀਂ ਫੜੀ ਤਾਂ ਸਾਡਾ ਫਰਜ਼ ਬਣਦਾ ਕਿ ਜੇ ਅਸੀਂ ਜਥੇਬੰਦੀਆਂ ਬਣਾਈਆਂ ਨੇ ਉਹ ਪਰਮਾਤਮਾ ਦੀ ਖੁਸ਼ੀ ਲੈਣੀ ਹੈ। ਇਸ ਸਮੇਂ ਪਹਿਲਾਂ ਅਸੀਂ ਆਪਣੇ ਘਰ ਨੂੰ ਭਰੀਏ। ਇਸ ਘਰ ਦੇ ਵਿੱਚ ਜੇਕਰ ਪੰਜਾਬ ਤੱਕ, ਕਿਉਂਕਿ ਹਮੇਸ਼ਾ ਹੀ ਦਾਨੀ ਹੈ, ਫਿਰ ਅਸੀਂ ਬਾਹਰਲੇ ਸੂਬਿਆਂ ਵਿੱਚ ਵੀ ਸਹਾਇਤਾ ਕਰ ਸਕਦੇ ਹਾਂ। ਸੋ ਜਿਹੜੇ ਇੱਥੇ ਨੁਕਸਾਨ ਹੋਇਆ ਸੀ ਉਹਦੀ ਪੂਰਤੀ ਕਰਨ ਦੀ ਕੋਸ਼ਿਸ਼, ਭਾਵੇਂ ਉਹਨਾਂ ਦੀ ਮਕਾਨਾਂ ਦਾ ਨੁਕਸਾਨ ਹੈ, ਪਸ਼ੂਆਂ ਦਾ ਨੁਕਸਾਨ ਹੈ, ਫਸਲਾਂ ਦਾ ਨੁਕਸਾਨ ਹੈ, ਜਾਨੀ ਮਾਲੀ ਜਿਸ ਤਰ੍ਹਾਂ ਦੇ ਬਹੁਤ ਵੱਡੇ ਨੁਕਸਾਨ ਹੋਏ ਨੇ, ਸੋ ਇਹਨਾਂ ਨੂੰ ਕੁਛ ਨਾ ਕੁਛ ਹੁਣ ਪੂਰਤੀ ਹੋ ਸਕੇ ਇਸ ਲਈ ਇਹ ਜਿਹੜੀ ਸਹਾਇਤਾ ਦਿੱਤੀ ਜਾ ਰਹੀ ਹੈ। ਤੇ ਇਹ ਵੀ ਮੈਂ ਬੇਨਤੀ ਕਰਨਾ ਚਾਹਾਂਗਾ, ਜਿਹੜੀਆਂ ਜਥੇਬੰਦੀਆਂ, ਜਿਹੜੇ ਗਾਇਕ ਪਿੰਡਾਂ ਵਿੱਚ ਦਾਅਵੇ ਵਾਅਦੇ ਕਰਕੇ ਸੀ, ਬੋਰਡ ਆਪਣੇ ਲਗਾ ਗਏ, ਜਿਹੜੇ ਆ ਕੇ ਸੇਵਾ ਨਿਭਾ ਰਹੇ ਨੇ, ਚੰਗੀ ਗੱਲ ਹੈ। ਬਹੁਤ ਸਾਰੇ ਸਾਨੂੰ ਸ਼ਿਕਾਇਤਾਂ ਮਿਲੀਆਂ ਵੀ ਨਹੀਂ ਆਏ, ਪਰ ਉਹਨਾਂ ਨੂੰ ਇਹ ਸ਼ੋਸ਼ਣ ਨਹੀਂ ਕਰਨਾ ਚਾਹੀਦਾ ਵੀ ਉੱਥੇ ਕੋਈ ਹੋਰ ਨਾ ਪਹੁੰਚੇ, ਫਿਰ ਉਹ ਆਪਣੇ ਬੋਰਡ ਪੁੱਟ ਲੈਣ। ਨਹੀਂ, ਉਹ ਆ ਕੇ ਇਹਨਾਂ ਕੋਲ ਆਪਣੀਆਂ ਜਿਹੜੀ ਰਾਹਤ ਪਹੁੰਚਦੀ ਕਰੇ। ਔਖੀ ਘੜੀ ਆਪਾਂ ਰਲ ਮਿਲ ਕੇ ਇੱਕ ਦੂਜੇ ਦਾ ਸਹਾਰਾ ਬਣਨਾ ਹੈ। ਸੋ ਇਹੀ ਲੋਕ ਹਿੱਤ ਮਿਸ਼ਨ ਜਿਹੜੀ ਟੀਮ ਹੈ ਅੱਜ ਫਿਰ ਲਗਾਤਾਰ, ਕਿਉਂਕਿ ਹੁਣ ਬਹੁਤ ਜਿਹੜੀਆਂ ਸੰਸਥਾਵਾਂ ਘਟ ਗਈਆਂ ਨੇ ਕਿ ਹੁਣ ਤਾਂ ਸਾਫ਼ ਹੋ ਗਿਆ ਕੰਮ, ਉਦੋਂ ਬਹੁਤ ਆ ਰਹੇ ਸੀ ਪਰ ਉਦੋਂ ਨਾਲੋਂ ਲੋੜ ਹੁਣ ਜ਼ਿਆਦਾ ਹੈ। ਹੁਣ ਕਿਉਂਕਿ ਰੇਤ ਕੱਢਣੀ ਹੈ, ਜ਼ਮੀਨਾਂ ਪੱਧਰੀਆਂ ਕਰਨੀਆਂ ਨੇ, ਬੀਜ ਬਿਜਾਈ ਕਰਨੀ ਹੈ ਤੇ ਉਹਨਾਂ ਨੂੰ ਫਿਰ ਰੇਹ ਸਪਰੇਅ ਦੀ ਵੀ ਅੱਗੇ ਲੋੜ ਹੈ। ਸੋ ਉਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਾਡਾ ਲੋਕ ਹਿੱਤ ਮਿਸ਼ਨ ਦੀ ਪੂਰੀ ਟੀਮ ਪੂਰਾ ਟਰੱਕ ਭਰ ਕੇ ਇੱਥੇ ਜਿਵੇਂ ਰਾਸ਼ਨ ਲੈ ਕੇ ਆਉਂਦੇ ਸੀ, ਹੁਣ ਅਸੀਂ ਕਣਕ ਦਾ ਬੀਜ ਲੈ ਕੇ ਪਹੁੰਚੇ ਹਾਂ, ਨਾਲ ਰੇਹ ਸਪਰੇਅ ਦੀ ਵਿੱਤੀ ਸਹਾਇਤਾ ਵੀ ਦਿੱਤੀ ਜਾ ਰਹੀ ਹੈ। ਸੋ ਰਲ ਮਿਲ ਕੇ ਕਾਰਜ ਨੂੰ ਸੰਗਤਾਂ ਦੇ ਸਹਿਯੋਗ ਨਾਲ, ਇਲਾਕਾ ਵਾਸੀਆਂ ਦੇ ਸਹਿਯੋਗ ਨਾਲ, ਦਾਨੀ ਸੱਜਣਾ ਦੇ ਸਹਿਯੋਗ ਨਾਲ ਨਿਭਾਉਣ ਦੀ ਇੱਕ ਕੋਸ਼ਿਸ਼ ਹੈ ਜੀ।
ਅੱਛਾ, ਬਿਲਕੁਲ। ਤੁਸੀਂ ਦੇਖੋ ਕਿ ਇਹ ਪਿੰਡ ਵਾਸੀ ਨੇ ਜੋ ਕਿ ਕਣਕ ਦਾ ਬੀਜ ਲੈ ਰਹੇ ਨੇ। ਸ਼ੰਟੂ ਜੀ, ਆਹ ਕੀ ਚੱਕ ਹਾਂ ਆਹ ਕੀ ਚੱਕੀ ਫਿਰਦੇ ਤੁਸੀਂ ਬੈਗ?
ਇਹ ਜੀ ਨਾਲ ਦੀ ਨਾਲ ਅਸੀਂ ਜਿਹੜੀ ਵਿੱਤੀ ਸਹਾਇਤਾ ਹੈ,
ਇਹ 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 ਵਿੱਤੀ ਸਹਾਇਤਾ ਹੈ ਜੀ ਇਹਨਾਂ ਨੂੰ ਦਿੱਤੀ ਜਾ ਰਹੀ, ਜਿਹੜੇ ਨਾਲ ਬੀਜ ਦੇ ਨਾਲ ਇਹ ਨਾਲ ਵਿੱਤੀ ਸਹਾਇਤਾ ਵੀ ਦਿੱਤੀ ਜਾ ਰਹੀ ਹੈ।
ਨਹੀਂ, ਵਿੱਤੀ ਸਹਾਇਤਾ ਦੇ ਰਹੇ ਹੋ ਤੁਸੀਂ, ਰਾਜਨੀਤੀਕਰਨ ਤਾਂ ਨਹੀਂ ਕਿਤੇ ਆ ਗਏ, ਕਿਸੇ ਪਾਰਟੀ ਦੇ ਨਾਲ ਜੁੜੇ ਹੋਏ ਤੁਸੀਂ? ਕਿਉਂਕਿ ਇਹ ਕੰਮ ਤਾਂ ਸਰਕਾਰਾਂ ਦਾ ਸੀ, ਉਹਨਾਂ ਨੇ ਚੈੱਕ ਦੇਣੇ, ਤੁਸੀਂ ਆਪ ਚੈੱਕ ਵੰਡਣ ਲੱਗੇ ਪਿੰਡ ਨੂੰ।
ਦੇਖੋ, ਚੰਡ ਚੰਡੀਗੜ੍ਹ ਤੋਂ ਆ ਕੇ ਤਾਂ ਆਪਾਂ ਉਰੇ ਐਮਐਲਏ ਨਹੀਂ ਬਣਨਾ। ਇਹ ਤਾਂ ਇਹ ਹੈ ਵੀ ਲੋੜਵੰਦ ਪਰਿਵਾਰ ਆ, ਇਹਨਾਂ ਦਾ ਨੁਕਸਾਨ ਬਹੁਤ ਹੋਇਆ। ਇੱਧਰ ਜਾ ਕੇ ਦੇਖਿਓ, ਮਤਲਬ ਸਾਰੀ ਜਿਹੜੀ ਇਹਨਾਂ ਦੀ ਜ਼ਮੀਨ ਹੈ ਉਹ ਪਾਣੀ ਚ ਆਈ ਹੈ। ਹੁਣ ਤਾਂ ਚਲੋ ਮਾੜਾ ਮੋਟਾ ਇਹਨਾਂ ਨੇ ਸੁਧਾਰ ਕਰ ਲਿਆ, ਉਹਦੀ ਵਾਹ ਵਾਹੀ ਕਰ ਲਈ, ਲੇਕਿਨ ਜਦੋਂ ਅਸੀਂ ਪਹਿਲਾਂ ਆਏ ਹਾਂ ਉਦੋਂ ਬਿਲਕੁਲ ਮਤਲਬ ਉਜੜਿਆ ਪਿਆ ਸੀ ਸਾਰਾ ਸਿਸਟਮ ਫਸਲ ਦਾ। ਹੁਣ
ਸਰਕਾਰ ਕੋਲ ਇੰਨੇ ਰਾਹਤ ਫੰਡ ਦੇ ਵਿੱਚ ਲੋਕਾਂ ਨੇ ਸੇਵਾ ਕੀਤੀ ਹੈ, ਉਹ ਕਹਿੰਦੇ ਕਿ ਇਕੱਲੇ ਇਕੱਲੇ ਕਿਸਾਨ ਦਾ ਅਸੀਂ ਮੁਆਵਜ਼ਾ ਦੇਵਾਂਗੇ, ਪਰ ਤੁਹਾਨੂੰ ਭਰੋਸਾ ਨਹੀਂ, ਤੁਸੀਂ ਵੀ ਆਪਣਾ ਟਰੱਕ ਭਰ ਕੇ ਲੈ ਕੇ ਆ ਗਏ।
ਦੇਖੋ, ਜੇ ਸਰਕਾਰ ਨੇ ਕੁਝ ਕਰਨਾ ਹੁੰਦਾ ਸਾਨੂੰ ਆਉਣ ਦੀ ਤਾਂ ਲੋੜ ਹੀ ਨਹੀਂ ਸੀ।
ਹੂੰ
ਸਰਕਾਰ ਤਾਂ ਗੱਲਾਂ ਬਾਤਾਂ ਵਾਲੀ ਹੈ, ਚੁਟਕੇ ਤੇ ਚੱਲ ਰਹੇ ਆ, ਪ੍ਰੈਕਟੀਕਲੀ ਕੁਝ ਨਹੀਂ, ਚੁਟਕਲਿਆਂ ਨਾਲ ਸਾਰਾ ਕੁਝ ਚੱਲ ਰਿਹਾ।
ਪੰਜਾਬੀ ਗਾਇਕ ਨੇ ਇੰਨੇ ਇਕੱਲੇ ਇਕੱਲੇ ਪਿੰਡ ਨੂੰ ਗੋਦ ਲਿਆ ਹੋਇਆ ਹੈ, ਤਾਂ ਇਹਨਾਂ ਤੋਂ ਫਿਕਰ ਕਰਨ ਦੀ ਲੋੜ ਹੀ ਨਹੀਂ। ਇਹਨਾਂ ਕੋਲ ਤਾਂ ਸਭ ਕੁਝ ਪਹੁੰਚਣਾ, ਘਰ ਇਹਨਾਂ ਦੇ ਬਣ ਜਾਣੇ ਨੇ, ਇਹਨਾਂ ਦੀ ਜ਼ਮੀਨਾਂ ਪੱਧਰੀਆਂ ਹੋ ਜਾਣੀਆਂ।
ਹੁਣ ਤੁਹਾਨੂੰ ਜਾਂਦੇ ਜਾਂਦੇ ਦਿਖਾ ਦੇਣਾ ਵੀ ਜਿਹੜੇ ਪੰਜਾਬੀ ਕਲਾਕਾਰਾਂ ਨੇ ਪਿੰਡ ਅਡਾਪਟ ਕਰੇ ਆ ਵੀ ਕੋਈ ਹੈਗਾ ਉੱਥੇ। ਮਤਲਬ ਅਡਾਪਟ ਜ਼ਰੂਰ ਕਰੇ ਆ, ਮਤਲਬ ਉਸ ਤੋਂ ਬਾਅਦ ਉਹ ਕੋਈ ਨਹੀਂ ਆਇਆ। ਜੇ ਜਦੋਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜਦੋਂ ਤੁਸੀਂ ਕੋਈ ਪਿੰਡ ਨੂੰ ਅਡਾਪਟ ਕੀਤਾ ਤਾਂ ਫਿਰ ਆਪਣੀ ਜ਼ਿੰਮੇਵਾਰੀ ਬਣਦੀ ਹੈ ਆਪਾਂ ਉਹਨਾਂ ਦੀ ਮਦਦ ਕਰੀਏ। ਇਹ ਨਾ ਹੋਵੇ ਆਪਾਂ ਕਹਿ ਤਾ ਵੀ ਹਾਂ ਅਸੀਂ ਪਿੰਡ ਅਡਾਪਟ ਕਰ ਲਿਆ, ਮੁੜ ਕੇ ਕੋਈ ਹੋਰ ਸੰਸਥਾ ਵੀ ਨਹੀਂ ਆਉਂਦੀ, ਤੁਸੀਂ ਵੀ ਨਹੀਂ ਆਉਂਦੇ, ਇਹ ਮਾੜੀ ਗੱਲ ਹੈ। ਇਸ ਕਰਕੇ ਜਿਹੜੀ ਜਿਹੜੇ ਬੰਦਿਆਂ ਨੇ ਜਿਹੜੇ ਜਿਹੜੇ ਪਾਸੇ ਉਹ ਕੀਤਾ ਤਾਂ ਉਹਨਾਂ ਲੋਕਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ। ਇਨਸਾਨੀਅਤ ਦੇ ਨਾਤੇ ਇਹ ਗੱਲਾਂ ਜਿਹੜੀਆਂ ਹੈਗੀਆਂ ਆਪਾਂ ਨੂੰ ਹਵਾ 'ਚ ਨਹੀਂ ਕਰਨੀਆਂ ਚਾਹੀਦੀਆਂ, ਪ੍ਰੈਕਟੀਕਲੀ ਜਿਹੜਾ ਗਰਾਊਂਡ ਤੇ ਆ ਕੇ ਸਾਨੂੰ ਇਹ ਕੰਮ ਕਰਨਾ ਚਾਹੀਦਾ।
ਬਿਲਕੁਲ। ਤੇ ਪੰਥਕ ਪਾਰਟੀ ਵੀ ਬਹੁਤ ਦਾਅਵੇ ਕਰ ਰਹੀ ਹੈ। ਸੁਖਬੀਰ ਬਾਦਲ ਜੀ ਕਹਿ ਰਹੇ ਨੇ, ਕਹਿੰਦੇ ਕਿ ਕੱਲੇ ਕੱਲੇ ਪਿੰਡਾਂ ਦੇ ਵਿੱਚ ਡੀਜ਼ਲ ਪਹੁੰਚਾਤਾ ਸੀ, ਬਾਕੀ ਪੈਸੇ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਤੁਹਾਡੇ ਪਿੰਡ 'ਚ ਕਿੰਨਾ ਕੁ ਡੀਜ਼ਲ ਤੇ ਪੈਸਾ ਆਇਆ ਜੀ? ਤੁਸੀਂ ਫੇਰ ਸੰਸਥਾ ਦੇ ਅੱਗੇ ਖੜ ਗਏ ਇੱਥੇ ਆਣ ਕੇ ਲੈਣ ਵਾਸਤੇ ਬੋਰੀਆਂ।
ਪਹਿਲੀ ਗੱਲ ਤੇ ਤੁਹਾਡੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆ ਖਬਰ ਜਿਹੜੀ ਆ ਪਹੁੰਚਾ ਰਹੇ ਜੇ। ਇਹ ਜੱਲੋਕੇ ਪਿੰਡ ਆ ਜੀ, ਸਾਰੇ ਦਾ ਸਾਰਾ ਹੀ ਇਹਨਾਂ ਦਾ ਜੋ ਰਕਬਾ ਸਾਰਾ ਬੰਨੋਂ ਪਾਰ ਆ ਜੀ, ਇੱਕ ਘਰ ਦਾ ਵੀ ਰਕਬਾ ਇੱਧਰ ਹੈ ਨਹੀਂਗਾ, ਸਿਰਫ ਪਿੰਡ ਹੀ ਇਕੱਲਾ ਵਾ, ਸਾਰਾ ਹੀ ਫਸਲ ਮਰ ਗਿਆ ਜੀ, ਕੋਈ ਤੂੜੀ ਨਹੀਂ ਰਹਿ ਗਈ, ਕੋਈ ਦਾਣਾ ਨਹੀਂ ਰਹਿ ਗਿਆ, ਕੋਈ ਕੱਖ ਨਹੀਂ ਰਹਿ ਗਿਆ।
ਹਾਂਜੀ,
ਸੁਖਬੀਰ ਹੋਣੀ ਤੇ ਆਉਂਦੇ ਆ ਤੇ ਪੁਲਿਸ ਹੀ ਅੱਗੇ ਪਿੱਛੇ ਇੰਨੀ ਹੁੰਦੀ, ਅਸੀਂ ਮਿਲ ਹੀ ਨਹੀਂ ਸਕਦੇ ਉਹਨਾਂ ਨੂੰ। ਨਾਲੇ ਅੱਗੇ ਆਪਾਂ ਵੇਖੇ ਸੁਖਬੀਰ ਹੋਣੀ ਆ ਵੀ ਵੇਖ ਲਏ ਆ, ਪਹਿਲੇ ਹੀ ਵੇਖ ਲਏ, ਸਾਰੇ ਵੇਖੇ ਆ। ਇਹ ਤਾਂ ਨਾ ਕੋਈ ਮੱਝ ਕਿਸੇ ਦੀ ਗਵਾਚ ਗਈ ਸੀ ਤੇ ਆਂਦਾ ਵੀ ਇਹ ਮੈਂ ਦੋ ਸੌ ਰੁਪਇਆ ਬਾਬਾ ਤੇਰੇ ਚੜਾਊ, ਮੇਰੀ ਮੱਝ ਲੱਭ ਜੀ। ਅਗਲੇ ਬਾਬੇ ਤੇ ਫੇਰ ਮੱਥਾ ਟੇਕ ਲਿਆ, ਦੋ ਸੌ ਰੁਪਇਆ ਚੜਾਊਂਗਾ, ਮੇਰੀ ਮੱਝ ਲੱਭ ਜੀ। ਅਗਲੇ ਤੇ ਫੇਰ ਤੀਜੇ ਤੇ ਸੁੱਖ ਲਿਆ, ਉਹ ਇੱਕ ਮਗਰ ਮਗਰ ਤੇਰੇ ਵਰਗਾ ਭਾਊ ਤੁਰਿਆ ਜਾਂਦਾ ਨਾ, ਮੱਝ ਕਿੰਨੇ ਕੁ ਦੀ ਆਂਦਾ, ਦੋ ਸੌ ਰੁਪਏ ਦੀ ਆ। ਆਂਦਾ ਛੇ ਸੌ ਰੁਪਏ ਤੂੰ ਮੱਥਾ ਟੇਕ ਲਿਆ, ਸੁਣ ਲਾ, ਮੇਰੇ ਹੱਥ 'ਚ ਕਿਤਾ ਸਿੰਘ ਆ ਜਾਣ, ਮੈਂ ਇਹਨਾਂ ਨੂੰ ਕੋਈ ਲੈ ਬੈਠਾ। ਇਹ ਤਾਂ ਇਦਾਂ ਦੇ ਇਹ ਧੰਨਵਾਦ ਆ ਇਹਨਾਂ ਸੰਸਥਾ ਵਾਲਿਆਂ ਦਾ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਦਾ ਲੰਗਰ ਚਲਾਇਆ ਵਾ। ਅੱਜ ਸਾਨੂੰ ਉਹ ਯਾਦ ਆਉਂਦਾ, ਸਾਡੇ ਬਾਪੂ ਸੁਣਾਉਂਦੇ ਹੁੰਦੇ ਵੀ ਵੀਹਾਂ ਰੁਪਏ ਤੋਂ ਲੰਗਰ ਸ਼ੁਰੂ ਕੀਤਾ ਗੁਰੂ ਨਾਨਕ ਦੇਵ ਨੇ, ਅੱਜ ਤੱਕ ਬੰਬਾਂ ਨਿਕਲੀਆਂ ਪਈਆਂ। ਅੱਜ ਤੁਸੀਂ ਸੱਚੇ ਪਾਤਸ਼ਾਹ ਦੇ ਦਰਬਾਰ 'ਚ ਚੱਲ ਜਾਓ ਗੁਰੂ ਰਾਮਦਾਸ ਦੇ 'ਚ, ਮੇਰਾ ਖਿਆਲ ਆ ਵੀ ਘੱਟ ਤੋਂ ਘੱਟ ਚਾਰ ਪੰਜ ਕੁਇੰਟਲ ਰੋਜ਼ ਦੀ ਦਾਲ ਲੱਗਦੀ ਆ, ਤੇ ਇੰਨਾ ਲੰਗਰ ਪੱਕਦਾ, ਤਿੰਨ ਸੌ ਕੇ ਕਿੰਨਾ ਕੁਇੰਟਲ ਰੋਜ਼ ਦਾ ਘਿਓ ਲੱਗਦਾ ਵਾ। ਜੇ ਸਾਡੇ ਪਿੱਛੋਂ ਉਹਨੇ ਹੱਥ ਚੁੱਕ ਲਿਆ, ਸਰਕਾਰਾਂ ਦੇ ਸਾਨੂੰ ਖਾ ਜਾਣਗੀਆਂ, ਸਾਡੀ ਜ਼ਮੀਨ ਲਈ ਜਾਂਦੀਆਂ ਵਾ, ਵੱਡੇ ਵੱਡੇ ਹਾਈਵੇ ਕੱਢ ਕੇ, ਵੱਡੇ ਵੱਡੇ ਭਾਰਤਮਾਲਾ ਕੱਢ ਕੇ, ਇਹ ਤੇ ਸਾਰਾ ਕੁਝ ਅਡਾਨੀ ਅੰਬਾਨੀਆਂ ਨੂੰ ਲਈ ਜਾਂਦੀਆਂ। ਸਾਡੀ ਤੇ ਤੁਹਾਂ ਭੈਣ ਭਰਾਵਾਂ ਨੇ ਬਾਂਹ ਫੜਨੀ ਆ, ਇਹਨਾਂ ਭੈਣ ਭਰਾਵਾਂ ਨੇ ਬਾਂਹ ਫੜੀ, ਇਹਨਾਂ ਦਾ ਧੰਨਵਾਦ।
ਕਈ ਲੋਕ ਤਾਂ ਗੱਲਾਂ ਇਹ ਕਰ ਰਹੇ ਕਿ ਐਨ ਆਰ ਆਈ ਫੰਡ ਬਹੁਤ ਆਏ ਇਹਨਾਂ ਪਿੰਡਾਂ 'ਚ, ਹਰਿਆਣੇ ਤੋਂ ਭਰ ਭਰ ਕੇ ਟਰੱਕ, ਮਾਲਵੇ ਤੋਂ, ਇਹਨਾਂ ਲੋਕਾਂ ਦੇ ਕਹਿੰਦਾ ਘਰ ਭਰ ਲਏ ਆਪਣੇ ਰਾਸ਼ਨ ਨਾਲ। ਸੱਚ ਹੈ ਗੱਲ?
ਇਹ ਵੇਖ ਲਓ ਜੀ, ਜੇ ਤੁਸੀਂ ਕਹੋ ਤੇ ਅਸੀਂ ਆਪਣੇ ਤੁਹਾਡੇ ਅੰਦਰ ਵੜ ਕੇ ਨਾ ਵਿਖਾ ਦਿੰਦੇ, ਪਰ ਤਾਂ ਧਿਆਨ ਰੱਖਿਓ ਕਿ ਛੱਤ ਨਾ ਡਿੱਗ ਪੈਂਦੀ ਹੋਵੇ ਤੁਹਾਡੇ ਉੱਤੇ। ਇਹੋ ਜਿਹੇ ਹਾਲਾਤ ਬਣੇ ਆ।
ਵੀ ਮਤਲਬ ਕਹਿਣ ਤੋਂ ਬਾਅਦ ਵੀ ਅੰਦਰ ਵੜ ਲੱਗੇ ਤੁਸੀਂ ਝਿਜਕੋਗੇ।
ਹੂੰ
ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਰਹਿਣ ਡਿਆ। ਸੱਪ ਸਲੂਪੀਆਂ, ਸੱਪ ਜਿੰਨੇ ਦਰਿਆ ਦੇ ਸਾਰੇ ਇਹ ਪਿੰਡ ਦੇ ਵਿੱਚ ਆਣ ਵੜੇ ਆ। ਕਿਸੇ ਨੇ ਕੱਖ ਨਹੀਂ ਜੇ ਬਚਾਇਆ। ਐਵੇਂ ਮੈਂ ਤੁਹਾਨੂੰ ਆਖਾਂ, ਐਵੇਂ ਗੱਲਾਂ ਦੇ ਨਾਲ ਜੇ ਕੜਾਹ ਬਣਾਉਂਦੇ ਗੱਲਾਂ ਦਾ, ਉੱਥੇ ਨਿੰਦੀ ਜਾਂਦਾ ਕੋਈ ਆਪ ਵਾਲਿਆਂ ਨੂੰ, ਤੜਫ- ਤੜਫੀ ਜਾਂਦਾ ਨਾ ਉਹ ਕਰਤਾ ਆਹ ਕਰਤਾ, ਕੋਈ ਸੁਖਬੀਰ ਤੇ ਵਰੀ ਜਾਂਦਾ, ਕਿਸੇ ਨੇ ਗੈਂਸਰ ਖਿਲਾ ਰਿਹਾ ਵਾ, ਕਿਸੇ ਨੇ ਅ, ਮਤਲਬ ਇਹਨਾਂ ਦੇ ਵੋਟਾਂ ਦੇ ਨਾਲ ਕਿਰਾ ਇਹਨਾਂ ਨੇ ਵੋਟਾਂ ਮਿਲ ਗਈਆਂ, ਪੰਜ ਸਾਲ ਇਹਨਾਂ ਛੱਤਰ ਮਾਰਨੇ ਆ ਬਸ, ਮੁੜ ਕੇ ਉਦੋਂ ਦੂਜੇ ਆ ਜਾਣਗੇ, ਬਦਲ ਆ ਗਿਆ ਜੀ, ਬਦਲ ਆ ਗਿਆ, ਉਹ ਮਾਰੀ ਜਾਣਗੇ ਆ। ਬਹੁਤ
ਪੰਜਾਬੀ ਗਾਇਕਾਂ ਨੇ ਬਹੁਤ ਮਦਦ ਕਰੀ ਕਹਿੰਦੇ ਇਹਨਾਂ ਪਿੰਡਾਂ 'ਚ, ਅ, ਗੋਦ ਵੀ ਲਏ ਸੀ ਤਾਂ ਕਾਫੀ ਮਦਦ ਹੋ ਗਈ।
ਮੇਰੀ ਗੱਲ ਸੁਣੋ ਜੀ, ਤੁਸੀਂ ਕਿਤੇ ਖਾੜਾ ਲਵਾ ਕੇ ਵੇਖੋ, ਜੇ ਕੋਈ ਵੀਹ ਲੱਖ ਤੋਂ ਘੱਟ ਤੁਹਾਡੇ ਆ ਗਿਆ ਤੇ ਫੇਰ ਆਖਿਓ।
ਹੂੰ
ਤੇ ਜੇ ਉਹ ਉਹ ਫਿਰ ਖਾੜਾ ਵੀ ਮੁਫਤ ਹੀ ਲਾ ਜਾ ਕਰਨ।
ਹੂੰ
ਉਹ ਜਿਹੜੇ ਪੈਸੇ ਬੰਦਾ ਲੈਣ ਕੇ ਜਾਵੇ, ਹੁਣ ਭੁੱਲਰ ਫੜਿਆ ਗਿਆ, ਕਰੋੜਾਂ ਅਰਬਾਂ ਰੁਪਈਆ ਫੜਿਆ ਗਿਆ, ਕਿਤੇ ਭੁੱਖਾ ਸੀ ਉਹ?
ਹੂੰ
ਅਸੀਂ ਵੀ ਆਪਦੇ ਘਰ ਰੋਟੀ ਖਾਂਦੇ, ਸੰਤੁਸ਼ਟੀ ਨਾਲ ਖਾਂਦੇ ਯਾਰ। ਦੋ ਫੁਲਕੇ ਮਹਾਰਾਜ ਨੇ ਅਕਾਲ ਪੁਰਖ ਨੇ ਦਿੱਤੇ ਆ। ਆ ਪਿੰਡ ਖੜਾ ਸੰਤੁਸ਼ਟੀ ਨਾਲ ਆਪਦਾ ਜਿਹੜਾ ਉਹ ਲੈਣ ਡਿਆ, ਜਿਹੜਾ ਕੁਝ ਮਿਲਣ ਡਿਆ ਵਾ।
ਹੂੰ
ਇਹ ਤਾਂ ਆ ਵੀ ਇੱਦੀ ਲੜ ਪੈਂਦੇ ਆ, ਛਿੱਤਰੋ ਛਿੱਤਰੀ ਹੋ ਪੈਂਦੇ, ਦੂਜਾਂ ਦਾ ਉਹ ਖਾ ਗਿਆ, ਦੂਜਾਂ ਦਾ ਉਹ ਖਾ ਗਿਆ, ਸੈਂਟਰ ਖਾ ਗਿਆ, ਮਰ ਗਏ ਮਰ ਗਏ ਮਰ ਗਏ।
ਹੂੰ
ਕਿੱਧਰ ਜਾਂਦਾ ਸਾਡਾ ਟੈਕਸ ਦਾ ਪੈਸਾ? ਤੀਲਾਂ ਵਾਲੀ ਡੱਬੀ ਤੋਂ ਲੱਗੇ ਹਵਾਈ ਜਹਾਜ਼ ਤੱਕ ਅਸੀਂ ਟੈਕਸ ਦਿੰਦੇ ਆ, ਕਿੱਥੇ ਜਾਂਦਾ? ਸਾਨੂੰ ਦੇਣ ਹਿਸਾਬ ਕਿਤਾਬ ਕੋਈ।
ਕਈ ਲੋਕ ਕਹਿ ਰਹੇ ਨੇ ਕੁਦਰਤੀ ਮਾਰ ਹੈ, ਕੁਦਰਤੀ ਮਾਰ ਹੈ ਜਿਹੜੇ ਹਰ ਸਾਲ ਹੜ੍ਹ ਆਉਂਦੇ ਤੁਹਾਡੇ।
ਨਹੀਂ ਜੀ, ਇਹ ਕੁਦਰਤੀ ਮਾਰ ਨਹੀਂ, ਸਾਨੂੰ ਜਾਣਬੁੱਝ ਕੇ ਮਾਰ ਰਹੇ ਜੀ।
ਅੱਛਾ, ਕਾਰਨ ਕੀ ਹੈ ਤੁਹਾਡੇ ਤੇ ਕਾਹਦੀ ਅੱਖ ਹੈ?
ਜਦੋਂ ਕਾ- ਕਾਰਨ ਇਹ ਆ ਵੀ ਇਹ ਜ਼ਮੀਨ ਦੇ ਦੇਣ ਜੀ, ਜਿਹੜਾ ਕੋਆਪਰੇਟ ਘਰਾਣਿਆਂ ਨੂੰ ਜ਼ਮੀਨ ਦੇਣ। ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ, ਅਸੀਂ ਸਾਲ ਡੇਢ ਸਾਲ ਉੱਥੇ ਲੜੇ ਆ ਜੀ। ਅਸੀਂ ਤਿੰਨ ਸੌ ਸਾਢੇ ਤਿੰਨ ਸੌ ਕਿਸਾਨ ਸ਼ਹੀਦ ਕਰਾਇਆ। ਸਾਨੂੰ ਉਹ ਅਜੇ ਉੱਪਰ ਨਾਲਾ ਉੱਥੇ ਆ। ਦੋ ਹਜ਼ਾਰ ਪੱਚੀ ਦਾ ਜਿਹੜਾ ਐਕਟ ਬਿੱਲ ਇਹਨਾਂ ਲਿਆਂਦਾ ਵਾ ਆ ਬਿਜਲੀ ਸੋਧ ਬਿੱਲ, ਉਹਦੇ ਤੇ ਸਾਡੀ ਬਿਜਲੀ ਪ੍ਰਾਈਵੇਟ ਕਰ ਰਹੇ ਜੀ। ਸਾਡੇ ਤੋਂ ਜ਼ਮੀਨ ਖੋਹਣ ਦੀਆਂ ਤਿਆਰੀਆਂ ਜੀ। ਕਿਸੇ ਨਾ ਕਿਸੇ ਤਰ੍ਹਾਂ ਤੰਗ ਕਰੋ, ਜ਼ਮੀਨਾਂ ਨੂੰ ਛੱਡ ਜਾਣ।
ਤੇ ਮਰਨ ਨਾਲੋਂ ਤਾਂ ਠੀਕ ਹੈ, ਜ਼ਮੀਨਾਂ ਹੀ ਦੇ ਦਿਓ ਉਹਨਾਂ ਨੂੰ।
ਮਰਨਾ ਤਾਂ ਠੀਕ ਆ ਜੀ, ਪਰ ਇਹ ਸਾਨੂੰ ਪਤਾ, ਤੁਹਾਨੂੰ ਪਤਾ ਪੁਰਖਿਆਂ ਤੋਂ ਮਿਲੀ ਮਿਲੀ ਕਿਸ ਤਰ੍ਹਾਂ। ਅਸੀਂ ਮਰ ਜਾਂਗੇ ਪਰ ਜ਼ਮੀਨ ਨਹੀਂ ਛੱਡਾਂਗੇ, ਜਿੰਨਾ ਚਿਰ ਸਾਡੇ ਸਵਾਸ ਆ ਲੜਾਂਗੇ। ਆ ਸਾਡੀ ਜਿਹੜੇ ਆ ਤੁਸੀਂ ਆਏ ਜੇ, ਆ ਸੰਥ ਵਾਲੇ ਆਏ, ਜਿੰਨਾ ਚਿਰ ਤੁਸੀਂ ਸਾਡੇ ਮਗਰ ਖੜੋਗੇ, ਅਸੀਂ ਇਹਨਾਂ ਨੂੰ ਕੋਈ ਲਈ ਬੈਠੇ ਆ। ਅਸੀਂ ਸ਼ਹੀਦਾਂ ਦੀ ਕੌਮ ਦੇ ਵਿੱਚੋਂ ਪੈਦਾ ਹੋਏ ਆ ਤੇ ਚੀਚੀ ਨਾਲ ਲਾ ਕੇ ਲਹੂ ਅਸੀਂ ਸ਼ਹੀਦੀਆਂ ਨਹੀਂ ਪਾਉਣ ਵਾਲੇ, ਅਸੀਂ ਧੌਣ ਲਵਾ ਕੇ ਸ਼ਹੀਦੀਆਂ ਪਾਵਾਂਗੇ।
ਪਰ ਜਿਸ ਦੀ ਜਿਸ ਦੀ ਸਰਕਾਰ ਵੱਲੋਂ ਇੰਨੀ ਵਧੀਆ ਪਾਲਿਸੀ ਦਿੱਤੀ ਤੁਹਾਡੇ ਪਿੰਡਾਂ ਨੂੰ ਹੜ੍ਹਾਂ ਦੌਰਾਨ, ਜਿਸ ਦਾ ਖੇਤ ਉਸ ਦਾ ਰੇਤ, ਕਰੋੜਾਂ ਰੁਪਈਆ ਤੁਸੀਂ ਰੇਤ 'ਚ ਬਣਾ ਰਹੇ ਹੋ। ਹਲੇ ਕਹਿ ਰਹੇ ਹੋ ਜੀ ਸਾਡੇ ਕੋਲ ਕੁਝ ਹੈ ਹੀ ਨਹੀਂ, ਸਾਡੇ ਕੋਲ ਬੀਜ ਵੀ ਨਹੀਂ ਖੇਤਾਂ ਵਿੱਚ।
ਸਰਦਾਰ ਜੀ, ਪਹਿਲਾਂ ਤਾਂ ਮੈਂ ਤੁਸੀਂ ਪੱਤਰਕਾਰ ਜੇ ਆਏ ਨੂੰ ਤੁਸੀਂ ਕੈਮਰਾ ਮਾਰ ਕੇ ਵੇਖ ਲਓ, ਇਹਨਾਂ ਦੇ ਵਿੱਚੋਂ ਕੋਈ ਟਰੈਕਟਰ ਟਰਾਲੇ ਵਾਲਾ ਵੀ ਨਹੀਂਗਾ।
ਹੂੰ
ਇਹਨਾਂ ਝੋਲੀਆਂ 'ਚ ਪਾ ਕੇ ਰੇਤ ਖੜਨੀ ਆ। ਉਹ ਗੁੰਡਾਗਰਦੀ ਜਿਹੜੇ ਸਰਕਾਰ ਦੇ ਬੰਦੇ ਆ, ਜਿਹੜੇ ਕੋਈ ਪੀਏ ਰਲਿਆ, ਕੋਈ ਛੀਏ ਰਲਿਆ, ਕੋਈ ਭਨੇਵਾ ਰਲਿਆ, ਕੋਈ ਭਰਾ ਰਲਿਆ, ਕੋਈ ਕੁਛ ਰਲਿਆ, ਉਹਨਾਂ ਸਰਕਾਰੀ ਬੰਦਿਆਂ ਦੇ ਬੰਦੇ ਰੇਤ ਕੱਢਣ ਡਏ। ਉਹ ਗੁੰਡਾਗਰਦੀ ਹੁੰਦੇ, ਰੇਤ ਮਾਫੀਆ ਚੱਲਣ ਡਿਆ। ਅੱਗੇ ਤੇ ਸਾਡੀ ਜਿੱਥੇ ਪੈਲੀ ਦੇ ਅਸਲ ਦੇ ਵਿੱਚ ਸਰਕਾਰ ਨੇ ਤਾਂ ਸੋਚਿਆ ਵੀ ਜਿਹੜੀ ਬੰਨੋਂ ਬਾਹਰ ਪੈ ਜਾਊ ਰੇਤ ਉਹ ਕੱਢਣਾ, ਪਰ ਸਾਡਾ ਤੇ ਦਰਿਆ ਹੀ ਬੰਨ ਦੇ ਨਾਲ ਲਾਏ ਪੁੱਟ ਪੁੱਟ ਕੇ ਰੇਤ ਆਏ, ਕਰੋੜਾਂ ਕਰੋੜਾਂ ਰੁਪਈਏ ਵੱਟੀ ਜਾਂਦੇ। ਅਸੀਂ ਕਹਿੰਦੇ ਸਗੋਂ ਇਹ ਉਹਨਾਂ ਨੂੰ ਉਹ ਬੰਦ ਕਰ ਦੇਣ, ਸਾਡਾ ਤੇ ਹੋਰ ਨੁਕਸਾਨ ਕਰੀ ਜਾਂਦੇ। ਉਹ ਰੇਤ ਫੇਰ ਉਹ ਚੁੱਕਦੇ ਜਿਹੜੇ ਪਹਿਲਾਂ ਚੁੱਕਦੇ ਸੀ। ਖੁੱਲ ਅੱਗੇ ਵੀ ਸਰਕਾਰ ਵੱਲੋਂ ਵੀ ਉਹ ਵੀ ਸਰਕਾਰੀ ਬੰਦੇ ਹੀ ਰਲੇ ਸੀ, ਹੁਣ ਵੀ ਉਹੀ ਆ। ਸਾਡੇ ਕੋਲ ਤਾਂ ਸਾਧਨ ਹੀ ਨਹੀਂ ਖੜਨ ਨੂੰ, ਅਸੀਂ ਕਹਿੰਦੇ ਖੜਾਂਗੇ।
ਪਰ ਹੁਣ ਤੁਸੀਂ ਥੋੜ੍ਹਾ ਜਿਹਾ ਸਬਰ ਜੇ ਕਰ ਲੈਂਦੇ, ਕਿਉਂਕਿ ਸਰਕਾਰ ਹੁਣ ਤੁਹਾਡੇ ਚੈੱਕ ਲੈ ਕੇ ਆ ਰਹੀ ਹੈ, ਦੱਸਿਆ ਕਿ ਵੀਹ ਪੱਚੀ ਹਜ਼ਾਰ ਰੁਪਈਆ ਪਰ ਏਕੜ ਦਾ ਮੁਆਵਜ਼ਾ ਦਿੱਤਾ ਜਾਣਾ ਹੈ, ਤਾਂ ਉਸ ਵਾਸਤੇ ਤੁਸੀਂ ਠਹਿਰਾਵ ਰੱਖੋ, ਸਾਰਾ ਕੁਝ ਤੁਹਾਡਾ ਬਣ ਜਾਣਾ।
ਵੇਖੋ ਜੀ, ਜਿਹੜੇ ਤੁਸੀਂ ਸਿਆਣੇ ਜੇ, ਤੁਸੀਂ ਪੱਤਰਕਾਰ ਦੇ ਬੜੇ ਸੁਲਝੇ ਬੰਦੇ ਜੀ, ਇੱਕ ਕਿਸਾਨ ਦਾ ਘੱਟ ਤੋਂ ਘੱਟ ਸੱਤਰ ਤੋਂ ਲੱਗ ਤੇ ਅੱਸੀ ਹਜ਼ਾਰ ਦਾ ਝੋਨਾ ਨਿਕਲਦਾ ਜੀ। ਉਹਨੂੰ ਜੇ ਵੀਹ ਹਜ਼ਾਰ ਰੁਪਇਆ ਮਿਲ ਜੂਗਾ ਤੇ ਕਣਕ ਉਹਦੀ ਬੀਜਣ ਦੀ ਆਸ ਕੋਈ ਨਹੀਂ। ਸੱਤਰ ਅੱਸੀ ਹਜ਼ਾਰ ਉਹਦਾ ਉਹ ਵੀ ਰੁਪਇਆ ਗਿਆ, ਉਹਦੀ ਝੋਨੇ ਦੀ ਲਵਾਈ ਵੀ ਗਈ, ਗਾੜੀ ਉਹਦੀ ਕਣਕ ਦੀ ਆਸ ਨਹੀਂ ਗਈ। ਪਰਾਲੀ ਸਾੜਦੇ ਆ ਤੇ ਇਹਨਾਂ ਦਾ ਸੈਟਲਾਈਟ ਆ ਜੀ, ਉੱਤੋਂ ਉਹ ਦੱਸ ਦਿੰਦਾ ਜੀ ਇੱਥੇ ਪਰਾਲੀ ਸੜੀ ਆ। ਉਹ
ਹਾਂ ਵੀ ਦਿੱਲੀ ਭੇਜਦੇ ਤੁਸੀਂ ਧੂੰਆਂ ਸਾੜ ਸਾੜ ਕੇ ਪਰਾਲੀ ਸਾਰੀ, ਇੰਨੇ ਲੋਕ ਪਰੇਸ਼ਾਨ ਹੋ ਰਹੇ ਉੱਥੇ।
ਅਸੀਂ ਤੇ ਆਨੇ ਵੀ ਹਰਿਆਣਾ ਵੀ ਛੱਡ ਦਿੰਦਾ ਸਾਡਾ ਧੂੰਆਂ, ਗੁੜਗਾਉਂ ਵੀ ਛੱਡ ਦਿੰਦਾ, ਪਤਾ ਨਹੀਂ ਦਿੱਲੀ ਚਲੇ ਕਿਸ ਤਰ੍ਹਾਂ ਜਾਂਦਾ, ਜਾਂ ਤੇ ਇਹਨਾਂ ਕੋਈ ਪਾਈਪ ਲਾਇਆ ਉਹਦੇ ਵਿੱਚ ਦੀ ਚੱਲ ਜਾਂਦਾ, ਸਾਨੂੰ ਤੇ ਆਣਾ ਕੁਝ ਨਹੀਂ ਉਹ। ਅਸੀਂ ਤੇ ਪਰਿਵਾਰ ਜਿਹੜੇ ਆ ਪਰਾਲੀ ਸਾੜਦੇ, ਸਾਡੇ ਕੋਲ ਹਾਲੇ ਕੋਈ ਨਹੀਂ, ਵੱਡੇ ਟਰੈਕਟਰ ਨਹੀਂ, ਕਿੱਥੋਂ ਲਿਆਈਏ ਇਹਨਾਂ ਵੱਡੇ ਟਰੈਕਟਰ?
ਹੋਰ ਫਸਲ ਬੀਜ ਲਓ, ਝੋਨੇ ਦੀ ਲੋੜ ਕੀ ਹੈ ਤੁਹਾਨੂੰ ਬੀਜਣ ਦੀ?
ਤੇ ਹੋਰ ਫਸਲ ਜੇ ਤੋਰੀਆ ਬੀਜਦੇ ਹੋ ਤਾਂ ਸਾਡੇ ਦੋ ਵਾਰਾਂ ਸਾਗ ਧਰਨ ਜੋਗਾ ਨਿਕਲਦਾ ਜੀ। ਸਾਡਾ ਬਰਾਬਾਦ ਕਰਤੀਆਂ ਇਹਨਾਂ ਨੇ, ਬਾਹਰੋਂ ਬੀਜ ਲਿਆ ਲਿਆ ਕੇ ਤੇ ਖਾਤਾਂ ਲਿਆ ਲਿਆ ਕੇ ਸਾਡੀਆਂ ਪੈਲੀਆਂ ਪ੍ਰਦੂਸ਼ਣ ਕਰਤਾ, ਪਾਣੀ ਪ੍ਰਦੂਸ਼ਣ ਕਰਤੇ। ਉਹ ਬੁੱਢਾ ਨਾਲਾ, ਉਹ 'ਚ ਵੀ ਪਾਣੀ ਗੰਦ ਪਿੱਲਾ ਆਉਣ ਡਿਆ ਸਾਰਾ। ਫੈਕਟਰੀਆਂ ਲਾ ਦੀਆਂ, ਫੈਕਟਰੀਆਂ ਵੇਖਿਆ ਜੀ ਕਿੰਨਾ ਕਿੰਨਾ ਧੂੰਆਂ ਕੱਢਦੀਆਂ, ਵੇਖਿਆ ਜੀ ਕਿਤੇ? ਉਹ ਉਹਦੇ ਨਾਲ ਨਹੀਂ ਪ੍ਰਦੂਸ਼ਣ ਹੁੰਦਾ। ਇਹ ਸਾਡੀ ਪਰਾਲੀ ਖੜ ਕੇ ਫੇਰ ਇਹਨਾਂ ਫੈਕਟਰੀਆਂ ਦੀ ਸਾੜਨੀ ਆ। ਸਿਰਫ ਸਾਨੂੰ ਤੰਗ ਪਰੇਸ਼ਾਨ ਕਰਨਾ ਵੀ ਇਹਨਾਂ ਨੂੰ ਜਿੰਨਾ ਤੰਗ ਪਰੇਸ਼ਾਨ ਕਰ ਦਿਓ, ਇਹਨਾਂ ਦੇ ਬੱਚੇ ਸਮੈਕ ਤੇ ਲਾ ਦਿਓ, ਇਹ ਪੈਲੀਆਂ ਛੱਡ ਕੇ ਪਾਸੇ ਹਟ ਜਾਣ। ਅਸੀਂ ਅਡਾਨੀਆਂ ਅੰਬਾਨੀਆਂ ਨੂੰ ਪੈਲੀਆਂ ਦਈਏ ਤੇ ਪੰਜ ਪੰਜ ਸੌ ਕਿੱਲੇ ਦਾ ਪਲਾਟ ਹੋਵੇ ਤੇ ਅਮਰੀਕਾ ਦਾ ਕੈਲੀਫੋਰਨੀਆ ਇਹਨਾਂ ਦਾ ਫੇਰ ਬਣਨਾ। ਅਸੀਂ ਆਪਦੀ ਪੈਲੀ ਦੀ ਦਿਹਾੜੀ ਕਰਨੀ ਆ, ਉੱਤੇ ਕੈਮਰਾ ਲੱਗਾ ਹੋਣਾ ਜੇ ਮੂਲੀ ਪੁੱਟਾਂਗੇ ਸਾਡੇ ਤੇ ਪਰਚਾ ਆ ਜਾਊਗਾ। ਸਾਡੀਆਂ ਮਾਲਕੀਆਂ ਪੁਰਖਿਆਂ ਦੀਆਂ ਖੋਹਣੀਆਂ ਚਾਹੁੰਦੇ ਆ ਜੀ ਇਹ।
ਠੀਕ ਹੈ, ਬਿਲਕੁਲ। ਦੇਖੋ ਕਿ ਪਿੰਡ ਜੱਲੋਕੇ ਹੈ, ਪੱਟੀ ਹਲਕੇ ਦਾ। ਭਗਤ ਜੀ ਆ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ। ਤਾਂ ਬੜਾ ਮੁਸ਼ਕਲ ਸੀ ਇਹਨਾਂ ਪਿੰਡਾਂ 'ਚ। ਦੱਸਿਆ ਜਾ ਰਿਹਾ ਕਿ ਇੱਥੇ ਤਾਂ ਪਿਛਲਾ ਪਿੰਡ ਹੋ ਕੇ, ਕਾਫੀ ਬੈਕ ਦੇ ਵਿੱਚ ਪਿੰਡ ਹੋ ਕੇ ਇੱਥੇ ਪਹੁੰਚੇ ਬਹੁਤ ਘੱਟ ਨੇ ਸਮਾਜ ਸੇਵੀ। ਇਹਨਾਂ ਪਿੰਡਾਂ 'ਤੇ ਬਹੁਤ ਲੋੜ ਸੀ। ਕਿਵੇਂ ਤੁਸੀਂ ਇਹ ਪਿੰਡ ਲੱਭਿਆ ਜੱਲੋਕੇ? ਕਿਉਂਕਿ ਇੱਥੇ ਦਾਅਵੇ ਤਾਂ ਬਹੁਤਾਂ ਨੇ ਕੀਤੇ ਪਰ ਆਇਆ ਕੁਛ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਜੀ ਜੀ, ਜਿਹੜਾ ਇਹ ਪਿੰਡ ਹੈ ਜੱਲੋਕੇ ਪਿੰਡ ਹੈ। ਅਸੀਂ ਇੱਥੋਂ ਤਕਰੀਬਨ ਪ੍ਰਭ ਆਸਰਾ, ਮਿਸਲ ਸਤਲੁਜ ਤੇ ਲੋਕ ਹਿੱਤ ਮਿਸ਼ਨ ਬੀਕੇਯੂ ਸਾਂਝਾ ਇੱਕ ਕੈਂਪ ਲਗਾਇਆ ਸੀ ਰੁਕਣੇ ਵਾਲਾ, ਫੱਗੂ ਵਾਲਾ। ਉੱਥੇ ਅਸੀਂ ਆਉਂਦੇ ਸੀ ਤੇ ਉੱਥੋਂ ਸਾਨੂੰ ਇਹ ਭਰਾ ਮਿਲੇ, ਇਹਨਾਂ ਨੇ ਦੱਸਿਆ ਸਾਡੇ ਤਾਂ ਪਿੰਡ ਕੋਈ ਆਇਆ ਨਹੀਂ। ਅਸੀਂ ਸਪੈਸ਼ਲ ਪਹਿਲਾਂ ਗੱਡੀ ਲੈ ਕੇ ਇੱਥੇ ਦੇਖਣ ਆਏ। ਜਦੋਂ ਅਸੀਂ ਆਏ, ਇੱਧਰੋਂ ਆਏ ਸੀ, ਇੱਥੇ ਫਸਲ ਦੇਖ ਕੇ ਲੱਗਿਆ ਵੀ ਇੱਥੇ ਤਾਂ ਪਾਣੀ ਹੈ ਨਹੀਂ, ਪਰ ਪਤਾ ਲੱਗਿਆ ਵੀ ਸਾਰੀ ਪਿੰਡ ਦੀ ਗਿਆਰਾਂ ਸੌ ਕੁਛ ਏਕੜ ਜ਼ਮੀਨ ਹੈ ਜਿਹੜੀ ਆਪਣਾ ਨਹਿ ਦਰਿਆ ਦੇ ਵਿੱਚ ਰੁੜ ਗਈ ਹੈ, ਕੋਈ ਫਸਲ ਦਾ ਬਚਾਅ ਨਹੀਂ ਹੋਇਆ। ਅਸੀਂ ਰਾਸ਼ਨ ਲੈ ਕੇ ਆਏ, ਉਰੇ ਰਾਤ ਲਾਈ, ਵੰਡਿਆ ਇਹਨਾਂ ਨੂੰ, ਸਭ ਵੀਰਾਂ ਨਾਲ ਗੱਲਬਾਤ ਹੋਈ। ਮੁੜ ਕੇ ਸਾਨੂੰ ਇਹ ਲੱਗਿਆ ਕਿ ਜਦੋਂ ਸਾਰੀਆਂ ਸੰਸਥਾ ਮਦਦ ਕਰ ਰਹੀਆਂ, ਜਿੱਦਾਂ ਤੁਸੀਂ ਦੱਸਿਆ ਕੋਈ ਕਲਾਕਾਰ ਵੀਹ ਵੀਹ ਲੱਖ ਦੇ ਰਿਹਾ, ਕੋਈ ਇਹ ਉੱਚਾ ਵੀ ਇੱਥੇ ਕੋਈ ਆਇਆ ਨਹੀਂ ਹੈ। ਇਹਨਾਂ ਵੀਰਾਂ ਨਾਲ ਅਸੀਂ ਵਾਅਦਾ ਕੀਤਾ ਸੀ ਕਿ ਹੁਣ ਤੁਸੀਂ ਲੰਗਰ ਆਪਾਂ ਰਸਦ ਲੈ ਕੇ ਆਏ ਹਾਂ, ਅਸੀਂ ਤੁਹਾਡੇ ਵਾਸਤੇ ਬੀਜ, ਰੇਹ, ਡੀਜ਼ਲ ਵਾਸਤੇ ਵੀ ਜਿੰਨਾ ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਦੀ ਸਮਰੱਥਾ ਹੈ, ਵੱਧ ਤੋਂ ਵੱਧ ਮਹਾਰਾਜ ਦੀ ਕਿਰਪਾ ਹੈ, ਨਿਊ ਚੰਡੀਗੜ੍ਹ ਵਿੱਚ ਬੈਠੇ ਹਾਂ ਵੀ ਅਸੀਂ ਦੁਬਾਰੇ ਆਵਾਂਗੇ। ਹੁਣ ਇਹਨਾਂ ਨਾਲ ਅਸੀਂ ਫੇਰ ਸੰਪਰਕ ਕੀਤਾ। ਅੱਜ ਅਸੀਂ ਤਕਰੀਬਨ ਦੋ ਸੌ ਅੱਸੀ ਪਚਾਸੀ ਜੋ ਕਿੱਲਿਆਂ ਦਾ ਬੀਜ ਤੇ ਰੇਹ ਤੇ ਆਪਣਾ ਡੀਜ਼ਲ ਵਾਸਤੇ ਇਹਨਾਂ ਨੂੰ ਵਿੱਤੀ ਮਦਦ ਦੇਣ ਵਾਸਤੇ ਆਏ ਸੀ। ਲੋਕ ਹਿੱਤ ਮਿਸ਼ਨ ਜੋ ਇੱਕ ਜਥੇਬੰਦੀ ਹੈ ਜੋ ਮਤਲਬ ਕਿ ਲੋਕ ਹਿੱਤ ਮਿਸ਼ਨ ਦਾ ਨਾਮ ਹੀ ਇਹ ਰੱਖਿਆ ਸੀ ਕਿ ਲੋਕਾਂ ਦੇ ਹਿੱਤ ਵਾਸਤੇ, ਭਾਵੇਂ ਦੀ ਉਹ ਧਾਰਮਿਕ ਹੈ, ਭਾਵੇਂ ਦੀ ਸਮਾਜਿਕ ਹੈ, ਭਾਵੇਂ ਦੀ ਆਰਥਿਕ ਹੈ, ਕਿਸੇ ਨਾਲ ਧੱਕਾ ਹੁੰਦਾ, ਲੋਕ ਹਿੱਤ ਮਿਸ਼ਨ ਜਥੇਬੰਦੀ ਸਭ ਨਾਲ ਸਮਰੱਥਾ ਅਨੁਸਾਰ ਮਦਦ ਕਰ ਰਹੀ ਹੈ। ਇੱਥੇ ਆ ਕੇ ਵੀ ਅਸੀਂ ਇਹਨਾਂ ਨੂੰ ਮਿਲੇ, ਇਹਨਾਂ ਨੇ ਮਤਲਬ ਸਾਨੂੰ ਬੜਾ ਸਹਿਯੋਗ ਵੀ ਦਿੱਤਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਕਰਕੇ ਜਿੱਥੇ ਵੀ ਕਿਤੇ ਸੰਸਥਾ ਕੋਈ ਲੈ ਕੇ ਜਾਂਦਾ ਕੋਈ ਸਮਾਨ, ਉੱਥੇ ਰੌਲਾ ਪੈਂਦਾ, ਲੜਾਈ ਹੁੰਦੀ ਹੈ, ਪਰ ਇਸ ਪਿੰਡ ਦਾ ਅਸੀਂ ਇੱਕ ਸਬਰ ਦੇਖਿਆ ਹੈ। ਜਿੰਨਾ ਇਹਨਾਂ ਨੇ ਦੱਸਿਆ ਸੀ ਉਸਨਾ ਸਮਾਨ ਲੈ ਕੇ ਆਏ, ਕਦੇ ਵੀ ਸਾਡੇ ਕੋਲ ਸਮਾਨ ਘੱਟ ਵੱਧ ਨਹੀਂ ਹੋਇਆ। ਇਹਨਾਂ ਨੇ ਕਿਸੇ ਨੇ ਵੀ ਸਾਨੂੰ ਸ਼ਿਕਾਇਤ ਨਹੀਂ ਕੀਤੀ। ਅਸੀਂ ਇਹਨਾਂ ਦਾ ਵੀ ਇਸ ਗੱਲੋਂ ਧੰਨਵਾਦ ਕਰਦੇ ਹਾਂ ਕਿ ਮਦਦ ਦਾ ਦੇਖੋ, ਅਸੀਂ ਲੋਕਾਂ ਦਾ ਇਕੱਠਾ ਹੋਇਆ ਪੈਸਾ ਅਸੀਂ ਲੋਕਾਂ ਨੂੰ ਵਰਤਾ ਰਹੇ ਹਾਂ। ਸਾਡੀ ਤਾਂ ਇੱਕ ਜ਼ਿੰਮੇਵਾਰੀ ਰੱਬ ਨੇ ਲਾਈ ਹੈ ਕਿ ਆਪਾਂ ਪੈਸੇ ਇਕੱਠੇ ਕੀਤੇ, ਸਾਨੂੰ ਉੱਥੇ ਦੇਣ ਵਾਲੇ ਆ ਰਹੇ ਹੈ। ਸਾਡਾ ਜੋ ਸੰਸਥਾ ਦਾ ਦਫ਼ਤਰ ਹੈ ਲੋ ਗੁਰਦੁਆਰਾ ਗੜ੍ਹੀ ਭਾਰਗੋ ਸਾਹਿਬ ਬਲਾਕ ਮਾਜਰੀ ਵਿੱਚ ਹੈ, ਉੱਥੇ ਸਾਨੂੰ ਲੋਕ ਪੈਸੇ ਦੇਣ ਆਉਂਦੇ, ਰਸਤ ਦੇਣ ਆਉਂਦੇ ਨੇ, ਇੱਥੇ ਅਸੀਂ ਵੰਡਣ ਆ ਰਹੇ ਹਾਂ। ਸਾਡਾ ਤਾਂ ਦੇਖੋ ਵਿਚਲਾ ਇੱਕ ਜਿੱਦਾਂ ਕਹਿੰਦੇ ਵਿਚੋਲੇ ਅਸੀਂ ਤਾਂ ਵੀ ਸਮਾਨ ਜੋ ਦਿੱਤਾ ਉਹਨਾਂ ਨੂੰ ਸਿਰੇ ਚੰਗੀ ਜਿੱਥੇ ਲੋੜ ਹੈ ਲੋੜਵੰਦਾਂ ਤੱਕ। ਪਿੱਛੇ ਅਸੀਂ ਆਏ ਸੀ, ਸਾਨੂੰ ਜੋ ਯੂਨੀਅਨ ਵਾਲੇ ਦੱਸਦੇ ਨੇ ਪ੍ਰਧਾਨ ਜੀ, ਇੱਕ ਮੁੱਠਿਆਂ ਵਾਲੀ ਪਿੰਡ ਹੈ, ਉੱਥੇ ਕੋਈ ਗਿਆ ਹੀ ਨਹੀਂ, ਬਾਰਡਰ ਦੇ ਬਿਲਕੁਲ ਉੱਪਰ ਪਿੰਡ ਸੀ ਉਹ, ਉੱਥੇ ਅਸੀਂ ਆਏ, ਉੱਥੇ ਆ ਕੇ ਵੰਡੇ ਉਹਨਾਂ ਨੇ। ਸਾਨੂੰ ਲੋਕਾਂ ਨੇ ਬੜਾ ਸਾਡਾ ਧੰਨਵਾਦ ਕੀਤਾ ਕਿ ਤੁਸੀਂ ਆਏ, ਕਿਉਂਕਿ ਅਸੀਂ ਤਾਂ ਇਹ ਸੋਚ ਕੇ ਆਉਂਦੇ ਵੀ ਜਿੱਥੇ ਲੋੜਵੰਦ ਦਾ ਜੋ ਸਮਾਨ ਕਿਸੇ ਨੂੰ ਦਿੱਤਾ ਹੈ, ਕੋਈ ਸੌ ਰੁਪਇਆ ਦੇ ਰਿਹਾ, ਕੋਈ ਦਸ ਕਿੱਲੋ ਕਣਕ ਦੇ ਰਿਹਾ, ਅਸੀਂ ਤਾਂ ਚਾਹੁੰਦੇ ਉਹਨਾਂ ਦੀ ਉਵੇਂ ਹੀ ਕਣਕ, ਉਵੇਂ ਹੀ ਉਹਨਾਂ ਦਾ ਹਿਸਾਬ ਜੋ ਹੈ ਲੋੜਵੰਦ ਤੱਕ ਪਹੁੰਚੇ।
ਠੀਕ ਹੈ, ਬਿਲਕੁਲ। ਦੇਖੋ ਕਿ ਲੋਕ ਹਿੱਤ ਮਿਸ਼ਨ ਹੈ ਜੋ ਕਿ ਨਿਊ ਚੰਡੀਗੜ੍ਹ ਇਲਾਕੇ ਤੋਂ ਇਹ ਜਥੇਬੰਦੀ ਪਹਿਲਾਂ ਵੀ ਇਸ ਜਗ੍ਹਾ ਉੱਤੇ ਕਾਫੀ ਮਦਦ ਕਰਨ ਵਾਸਤੇ ਆਈ ਤੇ ਅੱਜ ਜੋ ਕਣਕ ਦਾ ਬੀਜ ਤੇ ਕੰਬਲ ਤੇ ਨਾਲ ਵਿੱਤੀ ਰਾਸ਼ੀ ਵੀ ਜਿਹੜੀ ਦਿੱਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ, ਭਾਵੇਂ ਹਰ ਵਰਗ ਦਾਅਵਾ ਕਰ ਰਿਹਾ ਕਿ ਅਸੀਂ ਮਦਦ ਕੀਤੀ ਹੈ, ਪਰ ਹੁਣ ਲੋੜ ਹੈ ਇਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਬਿਮਾਰੀ ਪੈਦਾ ਹੋ ਸਕਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਜਾਨਵਰ ਮਰੇ ਨੇ, ਕਾਫੀ ਪਸ਼ੂ ਮਰੇ ਨੇ ਤੇ ਨਾਲ ਦੀ ਨਾਲ ਇਹਨਾਂ ਪਿੰਡਾਂ ਦੇ ਵਿੱਚ ਰੇਤ ਚੜ੍ਹੀ ਹੋਈ ਹੈ, ਤਾਂ ਕਾਫੀ ਮੁਸ਼ਕਲ ਸੀ ਇਹਨਾਂ ਪਿੰਡਾਂ ਦੇ ਵਿੱਚ। ਤਾਂ ਅੱਜ ਕਾਫੀ ਜਿਹੜਾ ਬੀਜ ਇਹਨਾਂ ਪਿੰਡਾਂ ਦੇ ਵਿੱਚ ਵੰਡਿਆ ਗਿਆ, ਜਿਸ ਤੋਂ ਬਾਅਦ ਇਹਨਾਂ ਪਿੰਡਾਂ ਦੇ ਲੋਕ ਹੁਣ ਬਿਜਾਈ ਕਰਨਗੇ, ਕਿਤੇ ਨਾ ਕਿਤੇ ਆਪਣੀ ਫਸਲ ਉਗਾ ਕੇ ਫਿਰ ਆਪਣਾ ਗੁਜ਼ਾਰਾ ਕਰਦੇ ਹੋਣਗੇ। ਤਾਂ ਇਸ ਤਰੀਕੇ ਦੇ ਹਾਲਾਤ ਮੁੜ ਕੇ ਕਦੇ ਨਾ ਹੋਣ, ਇਸ ਤਰੀਕੇ ਦੀ ਉਮੀਦ ਅਸੀਂ ਵੀ ਕਰਦੇ ਹਾਂ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।